ਗੁਰਦੁਆਰਾ ਸ੍ਰੀ ਰੱਥ ਸਾਹਿਬ ਸਹੇੜੀ ਤੋਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੱਕ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਏ ਗਏ ਇਸ ਨਗਰ ਕੀਰਤਨ ਦੀ ਅਗਵਾਈ ਖਾਲਸਾਈ ਬਾਣੇ ਵਿੱਚ ਸਜੇ ਪੰਜ ਪਿਆਰੇ ਅਤੇ ਪੰਜ ਨਿਸ਼ਾਨਚੀ ਸਿੰਘ ਕਰ ਰਹੇ ਸਨ। ਉੱਥੇ ਹੀ ਵੱਖ-ਵੱਖ ਗੱਤਕਾ ਪਾਰਟੀਆਂ ਦੇ ਵੱਲੋਂ ਗੱਤਕੇ ਦੇ ਜ਼ੋਹਰ ਦਿਖਾਏ ਜਾ ਰਹੇ ਸਨ। ਇਸ ਮੌਕੇ ਸ਼ਰਧਾਲੂਆਂ ਦੇ ਵੱਲੋਂ ਸੰਗਤਾਂ ਲਈ ਵੱਖ-ਵੱਖ ਥਾਵਾਂ ਤੇ ਲੰਗਰ ਲਾਏ ਗਏ। ਬਹੁਤ ਹੀ ਸ਼ਾਨਦਾਰ ਢੰਗ ਨਾਲ ਸਜਾਈ ਗਈ ਪਾਲਕੀ ਸਾਹਿਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਸਨ, ਜਿਨ੍ਹਾਂ ਦੇ ਪਿੱਛੇ ਸੰਤ ਬਾਬਾ ਅਵਤਾਰ ਸਿੰਘ ਧੂਲਕੋਟ ਵਾਲਿਆਂ ਦੇ ਜਥੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਵੱਲੋਂ ਪਿੰਡ ਖੇੜੀ ਸਹੇੜੀ ਤੋਂ ਮੁਗਲ ਹਕੂਮਤ ਕੋਲ ਗ੍ਰਿਫਤਾਰ ਕਰਾਉਣ ਉਪਰੰਤ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਕੈਦ ਰੱਖਣ, ਦੂਜੇ ਦਿਨ ਰੱਥ ਤੇ ਬਿਠਾ ਕੇ ਵਿਖੜੇ ਪੈਂਡਿਆਂ ਰਾਹੀਂ ਸਰਹੰਦ ਲਿਜਾਇਆ ਗਿਆ। ਇਸ ਇਤਿਹਾਸ ਦੀ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਗਈ। ਇਸ ਮੌਕੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ ਅਤੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਆਪਣੇ ਸਾਥੀਆਂ ਸਮੇਤ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ ਪਾਲਕੀ ਸਾਹਿਬ ਨੂੰ ਮੱਥਾ ਟੇਕ ਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਤਰ੍ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਮੋਰਿੰਡਾ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਸਥਾਨਕ ਡੋਲਣ ਮਾਜਰਾ ਚੌਂਕ ਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਪੰਜ ਪਿਆਰਿਆਂ ਨੂੰ ਸਿਰੋਪੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸ੍ਰੀ ਰੁਮਾਲਾ ਸਾਹਿਬ ਸਤਿਕਾਰ ਸਹਿਤ ਭੇਟ ਕੀਤਾ ਗਿਆ।
ਦੂਰੋਂ ਦੂਰੋਂ ਆਈ ਚੱਲ ਕੇ, ਤੇਰੇ ਸੰਗਾਂ ਦੀ ਨਾ ਜਿੰਦ ਮੇਰੀ। ਦੂਰੋਂ ਦੂਰੋਂ ਆਈ ਚੱਲ ਕੇ, ਤੇਰੇ ਦਰਸ਼ਨਾਂ ਦੀ। ਦੂਰੋਂ ਦੂਰੋਂ ਆਈ ਚੱਲ ਕੇ, ਤੇਰੇ ਦਰਸ਼ਨਾਂ ਦੀ ਪਿਆਸੀ ਜਿੰਦ ਮੇਰੀ। ਦੂਰੋਂ ਦੂਰੋਂ ਆਈ ਚੱਲ ਕੇ। ਨਾਨਕ ਹਰ ਸੰਗ ਮੀਤ, ਨਾਨਕ ਹਰ ਸੰਗ ਮੀਤ। ਉਹ ਕਿਤੇ ਨਜ਼ਰ ਨਾ ਆਵੇ ਬਾਦੀ ਪੰਥ ਦਿਆ, ਕਿਤੇ ਨਜ਼ਰ ਨਾ ਆਵੇ ਬਾਦੀ ਪੰਥ ਦਿਆ। ਆਵੇ ਵਾਲੀ ਪੰਥ ਦਿਆ, ਕਿਤੇ ਨਜ਼ਰ ਨਾ ਆਵੇ ਵਾਲੀ ਪੰਥ ਦਿਆ।
ਉਹ ਕਿਤੇ ਨਜ਼ਰ ਨਾ ਆਵੇ ਵਾਲੀ ਪੰਥ ਦਿਆ, ਕਿਤੇ ਨਜ਼ਰ ਨਾ ਆਵੇ ਵਾਲੀ ਪੰਥ ਦਿਆ, ਕਿਤੇ ਨਜ਼ਰ ਨਾ ਆਵੇ ਵਾਲੀ ਪੰਥ ਦਿਆ, ਕਿਤੇ ਨਜ਼ਰ ਨਾ ਆਵੇ ਵਾਲੀ ਪੰਥ ਦਿਆ। ਕਿਹੇ ਜਿਹਾ ਸੀਨ ਹੈ, ਤਿੰਨ ਸਿੰਘ ਭਾਲਦੇ ਆ ਦਸਵੇਂ ਪਾਤਸ਼ਾਹ ਨੂੰ। ਇੱਧਰ ਭਾਈ ਸੰਗਤ ਸਿੰਘ ਤੇ ਭਾਈ ਸੰਤ ਸਿੰਘ ਸ਼ਹੀਦ ਹੋ ਗਏ ਚਮਕੌਰ ਦੀ ਗੜ੍ਹੀ 'ਚ, ਤੇ ਤਿੰਨ ਸਿੰਘ ਦਸਵੇਂ ਪਾਤਸ਼ਾਹ ਨੂੰ ਲੱਭਦੇ ਫਿਰਦੇ ਆ। ਬੱਦਲ ਗੱਜਦਾ, ਕਣੀਆਂ ਪੈਂਦੀਆਂ ਮਿੰਨੀਆਂ ਮਿੰਨੀਆਂ, ਮੋਹ ਨੂੰ ਠੱਕਾ ਵਗਦਾ, ਤੇ ਕਿਹੇ ਜਿਹਾ ਸੀਨ ਹੋਣਾ। ਫਿਰ ਦਸਵੇਂ ਪਾਤਸ਼ਾਹ ਨੂੰ ਆਵਾਜ਼ ਮਾਰਦੇ ਆ, ਸੱਚੇ ਪਾਤਸ਼ਾਹ ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ, ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ। ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ। ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ।
ਉਰੇ ਆਓ, ਉਰੇ ਨੂੰ। ਇੰਨਾ ਹੀ ਫਰਕ ਪੈ ਜਾਣਾ ਦੂਰ ਤਾਂ।
ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ। ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ। ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ। ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ।